ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮਾਨ ਕੈਬਨਿਟ ਦਾ ਵਿਸਤਾਰ ਹੋ ਸਕਦਾ ਹੈ, ਨਵੇਂ ਚਿਹਰਿਆਂ ਦੀ ਐਂਟਰੀ ਜਿਹੜੀ ਹੋ ਸਕਦੀ ਹੈ। ਜੀ ਹਾਂ, ਦੱਸ ਦਈਏ ਕਿ ਪੰਜਾਬ ਮੰਤਰੀ ਮੰਡਲ ਦੇ ਵਿੱਚ ਵੱਡਾ ਫੇਰਬਦਲ ਹੋ ਸਕਦਾ ਹੈ। ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਵੱਡੀ ਖਬਰ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਨਵੇਂ ਚਿਹਰਿਆਂ ਦੀ ਐਂਟਰੀ ਮਾਨ ਦੀ ਕੈਬਨਿਟ ਦੇ ਵਿੱਚ ਹੋ ਸਕਦੀ ਹੈ।
ਇਹ ਵੱਡੀ ਖਬਰ ਹੈ, ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਵੀ 4 ਜਾਂ 5 ਮੰਤਰੀ ਜਿਹੜੇ ਨੇ ਉਹਨਾਂ ਦੀ ਛਾਂਟੀ ਕੀਤੀ ਜਾ ਸਕਦੀ ਹੈ ਔਰ 5-6 ਐਮਐਲਏ ਜਿਹੜੇ ਨੇ ਉਹਨਾਂ ਨੂੰ ਮੰਤਰੀ ਬਣਾਇਆ ਜਾ ਸਕਦਾ ਹੈ। ਜੋ ਜਾਣਕਾਰੀ ਮਿਲੀ ਹੈ, ਅਰਵਿੰਦ ਕੇਜਰੀਵਾਲ ਜਦੋਂ ਜੇਲ੍ਹ ਤੋਂ ਬਾਹਰ ਆਏ ਨੇ, ਉਹਨਾਂ ਦੀ ਜ਼ਮਾਨਤ ਹੋਈ ਹੈ ਤੇ ਇਹ ਬੜੇ ਚਿਰ ਦਾ ਪੈਂਡਿੰਗ ਪਿਆ ਸੀ ਕੇਸ ਰੀਸ਼ਫਲਿੰਗ ਦਾ। ਪਰ ਭਗਵੰਤ ਸਿੰਘ ਮਾਨ ਜਦੋਂ ਦਿੱਲੀ ਗਏ ਸੀ ਤੇ ਉਦੋਂ ਫਿਰ ਡਿਟੇਲ 'ਚ ਡਿਸਕਸ਼ਨ ਹੋਣ ਤੋਂ ਬਾਅਦ ਜੋ ਪਤਾ ਲੱਗਾ, ਕੇਜਰੀਵਾਲ ਤੇ ਮਾਨ ਹੋਣਾ ਨੇ ਇੱਕ ਨਵੀਂ ਕੈਬਨਿਟ ਸਾਹਮਣੇ ਲਿਆਉਣ ਦਾ ਫੈਸਲਾ ਕੀਤਾ, ਜਿਹਦੇ ਵਿੱਚੋਂ ਘੱਟੋ ਘੱਟ 4 ਮੰਤਰੀਆਂ ਦੀ ਛਾਂਟੀ ਸੰਭਵ ਹੈ ਔਰ 6 ਦੇ ਕਰੀਬ ਨਵੇਂ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਮੰਤਰੀ ਬਣਾਇਆ ਜਾ ਸਕਦਾ। ਸੂਤਰ ਦੱਸਦੇ ਨੇ ਵੀ ਛਾਂਟੀ ਹੋਣ ਵਾਲੇ ਮੰਤਰੀਆਂ ਵਿੱਚ ਜਿਹੜੇ ਨੇ ਉਹ ਪਿਛਲੇ ਸਮੇਂ ਇੱਕ ਦੋ ਵੀਡੀਓ ਵੀ ਆਈਆਂ ਸੀ ਇਤਰਾਜ਼ਯੋਗ, ਜਿਹਦੇ ਤੇ ਕਾਫੀ ਚਰਚਾ ਹੋਈ ਸੀ ਔਰ ਇੱਕ ਮੰਤਰੀ ਬਾਰੇ ਇਦਾਂ ਦੀ ਵੀ ਚਰਚਾ ਸੀ ਵੀ ਜਿਵੇਂ ਕੁਝ ਅਫਸਰ ਉਸ ਮੰਤਰੀ ਦੇ ਨਾਂ ਤੇ ਪੈਸੇ ਲੈ ਰਹੇ ਨੇ। ਇਹਦੇ ਬਾਰੇ ਪਿਛਲੇ ਸਮੇਂ 'ਚ ਬੜੀ ਚਰਚਾ ਚੱਲਦੀ ਰਹੀ ਸੀ। ਔਰ ਇਸ ਤੋਂ ਇਲਾਵਾ ਦੋ ਹੋਰ ਮੰਤਰੀ ਨੇ ਜਿਨ੍ਹਾਂ ਬਾਰੇ ਕਦੀ ਕੋਈ ਚਰਚਾ ਪੁੱਠੀ ਸਿੱਧੀ ਨਹੀਂ ਸੁਣੀ, ਪਰ ਏਦਾਂ ਚੱਲ ਰਹੀ ਚਰਚਾ ਵੀ ਉਹਨਾਂ ਦੀ ਵੀ ਛਾਂਟੀ ਕੀਤੀ ਜਾ ਸਕਦੀ ਹੈ। ਦਰਅਸਲ ਜਿਹੜੀ ਦਿੱਲੀ ਦੀ ਟੀਮ ਹੈ ਉਹ ਕੱਲੇ-ਕੱਲੇ ਮੰਤਰੀ ਦੀ ਪੜਚੋਲ ਕਰਦੀ ਹੈ। ਕੁਛ ਤੇ ਅੱਖਾਂ ਸਾਹਮਣੇ ਆ ਜਾਂਦੇ ਨੇ ਵੀ ਕੋਈ ਚਰਚਾ ਜਿਨ੍ਹਾਂ ਤੇ ਚਰਚਿਤ ਹੋ ਜਾਂਦੇ ਨੇ, ਪਰ ਜਿਹੜੀ ਵਿਭਾਗੀ ਉਹਨਾਂ ਦੀ ਕਾਰਗੁਜ਼ਾਰੀ, ਇਹ ਪਤਾ ਲੱਗਾ ਵੀ ਲਗਾਤਾਰ ਇੱਕ ਵਿਸ਼ੇਸ਼ ਟੀਮ ਜਿਹੜੀ ਸੀ ਔਰ ਖਾਸ ਕਰਕੇ ਖੁਦ ਭਗਵੰਤ ਸਿੰਘ ਮਾਨ ਵੀ ਉਹ ਉਹਨਾਂ ਦੀ ਵਿਭਾਗੀ ਪ੍ਰਕਿਰਿਆ ਤੇ ਵਿਭਾਗੀ ਕਾਰਗੁਜ਼ਾਰੀ ਤੇ ਜਿਹੜੀ ਨੇੜਿਓਂ ਨਿਗਾਹ ਰੱਖ ਰਹੇ ਸੀ, ਪਰ ਹੁਣ ਉਹਨਾਂ ਦੀ ਕਾਰਗੁਜ਼ਾਰੀ ਤਸੱਲੀ ਬਖਸ਼ ਨਾ ਹੋਣ ਕਰਕੇ ਉਹਨਾਂ ਦੀ ਛਾਂਟੀ ਕਰਨ ਦੇ ਅਸਾਰ ਬਣ ਗਏ ਨੇ। ਔਰ ਦੂਸਰੇ ਪਾਸੇ ਜਿਹੜੇ ਨਵੇਂ ਵਿਧਾਇਕ ਮੰਤਰੀ ਮੰਡਲ 'ਚ ਸ਼ਾਮਲ ਹੋ ਸਕਦੇ ਨੇ, ਉਹਦੇ ਵਿੱਚ ਇੱਕ ਹੁਸ਼ਿਆਰਪੁਰ ਖੇਤਰ 'ਚੋਂ ਮੰਤਰੀ ਲਿਆ ਜਾ ਸਕਦਾ, ਵਿਧਾਇਕ ਨੂੰ ਮੰਤਰੀ ਬਣਾਇਆ ਜਾ ਸਕਦਾ।
ਇਸੇ ਤਰ੍ਹਾਂ ਲੁਧਿਆਣਾ ਤੇ ਖੰਨਾ ਤੋਂ ਵੀ ਇੱਕ ਦੋ ਵਿਧਾਇਕ ਜਿਹੜੇ ਆ, ਉਹਨਾਂ ਨੂੰ ਮੰਤਰੀ ਮੰਡਲ 'ਚ ਜਿਹੜੀ ਹੈ ਥਾਂ ਮਿਲ ਸਕਦੀ ਹੈ। ਔਰ ਜਲੰਧਰ ਜਿਮਨੀ ਚੋਣ ਜਿੱਤੇ ਮਹਿੰਦਰ ਭਗਤ ਜਿਹੜੇ ਨੇ, ਜਿਹਦੇ ਬਾਰੇ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨੇ ਵੀ ਚੋਣਾਂ 'ਚ ਸੰਕੇਤ ਦਿੱਤੇ ਸੀ ਵੀ ਉਹਨਾਂ ਨੂੰ ਮੰਤਰੀ ਬਣਾਇਆ ਜਾ ਸਕਦਾ, ਉਹਨਾਂ ਦੀ ਲਾਟਰੀ ਵੀ ਨਿਕਲ ਸਕਦੀ ਹੈ। ਔਰ ਇਸੇ ਤਰ੍ਹਾਂ ਜਾਣਕਾਰੀ ਮਿਲੀ ਹੈ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਪਣੇ ਜ਼ਿਲ੍ਹੇ ਸੰਗਰੂਰ ਚੋਂ ਵੀ ਇੱਕ ਵਿਧਾਇਕ ਨੂੰ ਮੰਤਰੀ ਬਣਾਉਣ ਦੇ ਜਿਹੜੇ ਅਸਾਰ ਨੇ।
ਤਰਲੋਚਨ ਜੀ, ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ 4 ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ ਤੇ 5 ਵਿਧਾਇਕਾਂ ਨੂੰ ਜਿਹੜੀ ਝੰਡੀ ਵਾਲੀ ਕਾਰ ਮਿਲ ਸਕਦੀ ਹੈ।
ਹਾਂ ਬਿਲਕੁਲ, ਜਿਵੇਂ ਆਪਾਂ ਜ਼ਿਕਰ ਕੀਤਾ, 4 ਦੀ ਥਾਂ ਤੇ 5 ਮੰਤਰੀਆਂ ਦੀ ਵੀ ਛੁੱਟੀ ਹੋ ਸਕਦੀ ਹੈ ਔਰ 6 ਵਿਧਾਇਕ ਜਿਹੜੇ ਨੇ ਉਹ ਸ਼ਾਮਲ ਕੀਤੇ ਜਾ ਸਕਦੇ ਨੇ। ਅਸਲ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਜਿਹੜੇ ਅੱਧਾ ਸਮਾਂ ਪੂਰਾ ਹੋ ਗਿਆ, 2.5 ਸਾਲ ਜਿਹੜੇ ਪੂਰੇ ਹੋ ਗਏ ਨੇ, ਔਰ ਜੋ ਸੂਤਰ ਦੱਸਦੇ ਨੇ ਵੀ ਇਹ ਰੀਸ਼ਫਲਿੰਗ ਸੀਐਮ ਕੁਝ ਸਮਾਂ ਪਹਿਲੋਂ ਕਰਨਾ ਚਾਹੁੰਦੇ ਸੀ, ਪਰ ਜਿਹੜੇ ਪਾਰਟੀ ਦੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਉਹ ਜੇਲ੍ਹ 'ਚ ਹੋਣ ਕਾਰਨ ਪੂਰੀ ਤਰ੍ਹਾਂ ਡਿਸਕਸ਼ਨ ਨਹੀਂ ਹੋ ਸਕੀ ਸੀ। ਔਰ ਹੁਣ ਦਿੱਲੀ ਦੀ ਟੀਮ, ਇਹ ਵੀ ਜਾਣਕਾਰੀ ਮਿਲੀ ਹੈ ਵੀ ਦਿੱਲੀ ਦੀ ਟੀਮ ਦੇ ਕੁਝ ਮੈਂਬਰ ਲਗਾਤਾਰ ਹਰੇਕ ਮੰਤਰੀ ਦੀ ਕਾਰਗੁਜ਼ਾਰੀ, ਉਹਦੇ ਚਾਲ ਢਾਲ, ਉਹਦੀ ਸਰਗਰਮੀ ਤੇ ਨਿਗਾਹ ਰੱਖਦੇ ਨੇ, ਜੋ ਉਹਨਾਂ ਨੇ ਰਿਪੋਰਟ ਦਿੱਤੀ। ਔਰ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਿਉਂਕਿ ਉਹ ਖੁਦ ਹਰੇਕ ਵੱਡੇ ਡਿਪਾਰਟਮੈਂਟ ਦੇ ਹਰੇਕ ਵੱਡੇ ਕੰਮ ਦੀ ਨੇੜਿਓਂ ਨਿਗਰਾਨੀ ਰੱਖਦੇ ਨੇ, ਖੁਦ ਉਹਨੂੰ ਵਾਚਦੇ ਨੇ, ਘੋਖਦੇ ਨੇ, ਫਿਰ ਫੈਸਲਾ ਲੈਂਦੇ ਨੇ। ਕੁਛ ਉਹਨਾਂ ਕੋਲ ਇਨਫੋਰਮੇਸ਼ਨ ਸੀ ਵੀ ਕੁਛ ਡਿਪਾਰਟਮੈਂਟ ਢਿੱਲੇ ਚੱਲ ਰਹੇ ਨੇ, ਕੁਛ ਮੰਤਰੀਆਂ ਦੀਆਂ ਸ਼ਿਕਾਇਤਾਂ ਵੀ ਸਾਹਮਣੇ ਆਈਆਂ ਸੀ। ਸੋ 4 ਜਾਂ 5 ਮੰਤਰੀ ਜਿਹੜੇ ਆ ਉਹਨਾਂ ਨੂੰ ਉਹਨਾਂ ਦੀ ਛੁੱਟੀ ਹੋ ਸਕਦੀ ਹੈ ਔਰ 6 ਦੇ ਕਰੀਬ ਜਿਹੜੇ ਨਵੇਂ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਹਰੀ ਝੰਡੀ ਵਾਲੀ ਕਾਰ ਜਿਹੜੀ ਮਿਲ ਸਕਦੀ। ਔਰ ਇਹ ਵੀ ਜਾਣਕਾਰੀ ਮਿਲੀ ਹੈ ਵੀ ਅੱਜ ਰਾਤ ਤੱਕ ਸਾਰੇ ਖੁਲਾਸੇ ਹੋ ਸਕਦੇ ਨੇ ਔਰ ਕੱਲ ਜਿਹੜੀ ਰੀਸ਼ਫਲਿੰਗ ਕਰਕੇ ਨਵੇਂ ਜਿਹੜੇ ਮੰਤਰੀ ਬਣਾਉਣੇ ਨੇ ਉਹਨਾਂ ਨੂੰ ਸਹੁੰ ਵੀ ਚੁਕਾਈ ਜਾ ਸਕਦੀ ਹੈ।
ਜੀ, ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।